ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਜ਼ਿਲ੍ਹੇ ਅੰਦਰ ਅਤੇ ਤੇ ਹੋਰ ਘਟਨਾਵਾਂ ਦਿਨ ਦਿਹਾੜੇ ਹੋ ਰਹੀਆਂ ਹਨ। ਇਸੇ ਤਰ੍ਹਾਂ ਕਸਬਾ ਫਤਿਹਾਬਾਦ ਦੇ ਸ਼ਹੀਦ ਰਾਜਪਾਲ ਕੰਬੋਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅੰਦਰੋਂ ਦੇ ਨਾਲ ਆਈ ਉਸ ਦੀ ਭੈਣ ਦਾ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਦਾਤਰ ਦੀ ਨੋਕ ਤੇ ਫੋਨ ਖੋਹਣ ਦਾ ਮਾਮਲਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੜਕੀ ਦੀ ਮਾਤਾ ਰਾਜਵੀਰ ਕੌਰ, ਲੜਕੀ ਦੇ ਮਾਮਾ ਜੋਬਨ ਸਿੰਘ ਨੇ ਦੱਸਿਆ ਹੈ ਕਿ ਸਾਡੀ ਲੜਕੀ ਫਤਿਹਾਬਾਦ ਵਿਖੇ ਸ਼ਹੀਦ ਰਾਜਪਾਲ ਕੰਬੋਜ ਸਰਕਾਰੀ ਸਕੂਲ ਵਿਖੇ ਦਸਵੀਂ ਕਲਾਸ ਵਿੱਚ ਪੜ੍ਹਦੀ ਹੈ, ਜੋ ਆਪਣੀ ਭੈਣ ਨਾਲ ਸਕੂਲ ਵਿੱਚ ਸਕਾਲਰਸ਼ਿਪ ਦੇ ਫਾਰਮ ਭਰਨ ਲਈ ਆਈ। ਜਦੋਂ ਸਕੂਲ ਅੰਦਰੋਂ ਬਾਹਰ ਨਿਕਲ ਕੇ ਬਣ ਕੇ ਆਏ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਮੋਬਾਈਲ ਫੋਨ ਖੋਹ ਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ, ਸੂਬੇਦਾਰ।
ਕੀ ਤੁਹਾਡੀ ਡਿਊਟੀ ਹੈ ਜੀ?
ਮੇਰੀ ਇੱਥੇ ਕੈਂਪ ਮੈਨੇਜਰ ਦੀ ਡਿਊਟੀ।
ਜਿਹੜੀ ਸਕੂਲ ਦੇ ਬਾਹਰ ਮੋਬਾਈਲ ਫੋਨ ਦੀ ਬੱਚਿਆਂ ਕੋਲੋਂ ਘਟਨਾ ਹੋਈ ਹੈ, ਕੀ ਹੈ ਸਾਰੀ ਗੱਲਬਾਤ?
ਇਹ ਜੀ ਅਸੀਂ ਨਾ ਕੱਲ੍ਹ ਬੰਦੇ ਲਾਏ ਸੀ ਦੋ, ਮੈਂ ਕੰਮ ਕਰਾ ਰਿਹਾ ਸਕੂਲ ਦਾ, ਮੈਂ ਬਿਲਕੁਲ ਕੰਧ ਦੇ ਨਾਲ ਹੀ ਖੜਾ ਤੇ ਬੱਚੇ ਆਏ ਜ਼ਰੂਰ ਲੰਘੇ ਆ, ਸਿਵਲ ਡਰੈਸ 'ਚ ਬੱਚੇ ਸੀਗੇ ਦੋਵੇਂ, ਤੇ ਸਾਨੂੰ ਨਹੀਂ ਪਤਾ ਨਾ ਕੋਈ ਮੋਬਾਈਲ ਹੈਗਾ ਸੀ ਜਾਂ ਨਹੀਂ ਲਿਆਂਦਾ।
ਹੂੰ।
ਅਸੀਂ ਨੇ ਇਹਨਾਂ ਕੋਈ ਮੋਬਾਈਲ ਸਕੂਲੇ ਨਹੀਂ ਵੇਖਿਆ। ਬਾਕੀ ਇਹ ਆ ਵੀ ਸਕੂਲ ਦੀ ਹੁਣ ਆਂਹਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਲਿਆਉਣਾ ਫਰੈਜ ਨਹੀਂ ਗਾ, ਵੀ ਮੈਂ ਸਕੂਲੇ ਨਹੀਂ ਲਿਆ ਸਕਦਾ। ਸਾਨੂੰ ਨਹੀਂ ਪਤਾ ਨੇ ਕਿਹੜੇ ਕੰਮ ਲਈ ਬੱਚਿਆਂ ਨੂੰ ਸਕੂਲੇ ਮੋਬਾਈਲ ਲਿਆਂਦਾ।
ਹੂੰ।
ਤੇ ਬੱਚੇ ਗਏ ਸੀ, ਮੈਂ ਕੰਮ ਕਰਾ ਰਿਹਾ ਬਿਲਕੁਲ ਕੰਧ ਦੇ ਨਾਲ ਹਾਂ ਬੱਚਿਆਂ ਦੇ ਵੀ ਜਦੋਂ ਖੋਹਿਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ, ਪਰ ਮੈਨੂੰ ਉੱਥੇ ਬਿਲਕੁਲ ਕੰਧ ਦੇ ਨਾਲ ਆਵਾਜ਼ ਨਹੀਂ ਸੁਣੀ। ਬਾਕੀ ਮੇਰੇ ਬੰਦੇ ਦੋਵੇਂ ਜਿਹੜੇ ਗੇਟ ਤੇ ਬੈਠੇ, ਇਹ ਬ- ਅੱਧੀ ਛੁੱਟੀ ਬੰਦ ਤਕਰੀਬਨ ਹੋਣ ਵਾਲੀ ਸੀ ਜਾਂ ਹੋ ਗਈ ਹੋਊਗੀ।
ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਨਾਲ ਕਾਫੀ ਚਿਰ ਜਿਹੜੀ ਕਿ ਖਿੱਚਾ ਧੂਹੀ ਹੁੰਦੀ ਰਹੀ ਹੈ ਤੇ ਜਿਹੜੇ ਸਿਕਿਉਰਿਟੀ ਗਾਰਡ ਨੇ ਕੋਈ ਵੀ ਜਿਹੜਾ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਸਰ ਵੇਖੋ, ਅਸੀਂ ਜਦੋਂ ਵੇਖਿਆ ਹੀ ਨਹੀਂ ਬਾਹਰ, ਅਸੀਂ ਬਾਹਰ ਇਹ ਵੀ ਬੰਦੇ ਡਿਊਟੀ ਤੇ ਗੇਟ ਤੇ ਆ, ਗੇਟ ਤੇ ਜਿਹੜਾ ਅੰਦਰ ਆਉਂਦਾ ਅਸੀਂ ਪੁੱਛਦੇ ਆ, ਐਂਟਰੀ ਕਰਦੇ ਆ, ਮਾਂ ਬੱਚਿਆਂ ਨੂੰ ਐਂਟਰੀ ਕਰਦੇ ਜਦੋਂ ਜਾਂਦੇ ਆ। ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂ ਸਾਨੂੰ ਇਹ ਨਹੀਂ ਪਤਾ, ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਤਾਂ ਅਸੀਂ ਉਹ ਬੱਚਿਆਂ ਨੂੰ ਰੋਕਦੇ ਆ, ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਨਾਂ ਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣ ਨਹੀਂ ਆਉਂਦਾ। ਪਰ ਇਹ ਬੱਚੇ ਸਿਵਲ ਡਰੈਸ 'ਚ ਸੀ, ਇਹ ਆਏ ਕਿਹੜੇ ਕੰਮ ਨੂੰ ਸਾਨੂੰ ਪਤਾ ਨਹੀਂ, ਤੇ ਗਏ ਵੀ ਇਹ ਮੈਡਮ ਨੂੰ ਪੁੱਛ ਕੇ ਆ।
ਤੁਸੀਂ ਕਹਿ ਰਹੇ ਹੋ ਕਿ ਸਿਵਲ ਵਰਦੀ ਵਿੱਚ ਬੱਚੇ ਆਏ ਸੀਗੇ, ਜੇ ਸਿਵਲ ਵਰਦੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਪੁੱਛਦੇ ਨਹੀਂ ਹੋ ਵੀ ਕੌਣ ਹੈ?
ਪੁੱਛਦੇ ਆ, ਬਿਲਕੁਲ ਆਉਂਦੇ ਬੱਚੇ ਆਓ ਪੁੱਛਦੇ ਆ, ਆਏ ਸਿਵਲ ਡਰੈਸ ਕੰਮ ਆਪਣਾ ਕਰਾ ਕੇ ਗਏ ਆ, ਛੁੱਟੀ ਸਕੂਲ ਦੇ ਸਕੂਲ 'ਚ ਨਹੀਂ ਆਏ ਬੱਚੇ, ਆਪਣਾ ਕੰਮ ਕਰਾ ਕੇ ਗਏ।
ਇਹ ਜਿਹੜਾ ਮੋਬਾਈਲ ਖੋਇਆ ਕਿੱਥੋਂ ਖੋਇਆ?
ਤੇ ਮੋਬਾਈਲ ਖੋਇਆ ਇਹ ਗੁੱਠ ਪਰਲੇ ਜਿਹੜਾ ਅਹ, ਬਾਜੀਗਰ ਮੁਹੱਲੇ ਨੂੰ ਜਿਹੜਾ ਗੇਟ ਜਾ ਰਿਹਾ ਉਧਰ ਨੂੰ ਬੱਚੇ ਜਾ ਰਹੇ ਸੀਗੇ, ਉਧਰੋਂ ਖੋਇਆ ਨਾ ਕੋਈ ਮੋਬਾਈਲ।
ਜੇ ਅੱਗੇ ਤੋਂ ਕੋਈ ਘਟਨਾਵਾਂ ਹੋ ਜਾਂਦੀ ਹੈ ਤੇ ਤਾਂ ਜ਼ਿੰਮੇਵਾਰ ਕੌਣ?
ਤੇ ਘਟਨਾ ਇਹ ਆ ਸਰ, ਇੱਕ ਦੇ ਪਿੰਡ ਦਾ ਵਾ, ਜੇ ਅਸੀਂ ਗੇਟ ਬੰਦ ਕਰਦੇ ਆ ਤੇ ਪਿੰਡਾਂ ਦਾ ਆਂਦੇ ਵੀ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ। ਜੇ ਅਸੀਂ ਕਰ ਵੀ ਦਿੰਦੇ ਆ, ਬਾਅਦ ਚ ਆ ਜਾਂਦੇ ਆ ਗੇਟ ਖੋਲ੍ਹੋ। ਸਾਡੇ ਕੋਲ ਖੁਲ੍ਹਾਉਂਦੇ ਵੀ ਕਈ ਵਾਰ ਖੋਲ੍ਹਿਆ ਵੀ ਆ ਵੀ ਪਿੰਡ ਦਾ ਰਾਹ ਵਾ, ਇਹ ਬੰਦ ਨਹੀਂ ਤੁਸੀਂ ਕਰ ਸਕਦੇ। ਤੇ ਹੁਣ ਜੇ ਸਾਨੂੰ ਪਿੰਡ ਆ ਇੱਕ ਤਰ੍ਹਾਂ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੱਗਣ ਤੋਂ ਬਾਅਦ ਗੇਟ ਬੰਦ ਕਰਕੇ ਰੱਖਣਾ ਵਾ, ਖੋਲ੍ਹਣਾ ਨਹੀਂ ਆ, ਤੇ ਛੁੱਟੀ ਹੋਣ ਟਾਈਮ ਖੋਲ੍ਹਣਾ ਵਾ, ਤੇ ਪਿੰਡ ਦਾ ਕੋਈ ਇਹਦੀ ਲੰਘੂਗਾ ਨਹੀਂ। ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂ ਅਸੀਂ ਬਿਲਕੁਲ ਐਗਰੀ ਆ ਵੀ ਇੱਥੇ ਕੋਈ ਘਟਨਾ ਨਹੀਂ ਹੋਣ ਦੇਵਾਂਗੇ। ਪਰ ਇਹ ਚੱਕਰ ਆ ਵੀ ਗੇਟ ਜਿਹੜਾ ਖੁੱਲ੍ਹਾ ਨਹੀਂ ਖੋਲ੍ਹਣ ਦਿੰਦਾ ਪਿੰਡ, ਆਂਦੇ ਵੀ ਬੰਦ ਕਿਉਂ ਕੀਤਾ ਵਾ, ਖੁੱਲ੍ਹਾ ਰੱਖੋ। ਇਹ ਚੱਕਰ ਆ। ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਗੇਟ ਸਾਡੇ ਵੱਲੋਂ ਪੰਚਾਇਤ ਲਿਖਦੇ ਜਾਂ ਕਿਉਂ ਕਿਉਂ ਲਿਖਾ ਦੇਣ ਵੀ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲ੍ਹਣਾ, ਤੇ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ। ਸਾਡੇ ਨਾਲ ਵੀ ਬੰਦੇ ਆਣ ਕੇ ਗਲ ਪੈਂਦੇ ਆ ਵੀ ਤੁਸੀਂ ਖੋਲ੍ਹੋ, ਸਾਡੇ ਵੀ ਗਲ ਪੈਂਦੇ ਨਾ ਆਣ ਕੇ ਬੰਦੇ, ਫਿਰ ਉਹ ਵੀ ਭਾਜੀ ਉਹਨਾਂ ਨਾਲ ਸਾਡਾ ਵੀ, ਸਾਡੇ ਕੋਲ ਕਿਹੜਾ ਕੋਈ ਹਥਿਆਰ ਆ ਤੇ ਸਾਨੂੰ ਵੱਢ ਜਾਂਦੇ, ਮਾਰ ਜਾਂਦੇ।
ਤੁਸੀਂ ਕੋਈ ਇਹਦੇ ਬਾਰੇ ਕੋਈ ਸਕੂਲ ਵੱਲੋਂ ਕੰਪਲੇਂਟ ਕੀਤੀ ਵੀ ਬੱਚਿਆਂ ਨਾਲ ਗੱਲਬਾਤ ਹੋਈ?
ਤੇ ਮੈਂ ਜੀ ਆਪਣੇ ਸੀਨੀਅਰ ਨੂੰ, ਮੈਡਮ ਪ੍ਰਿੰਸੀਪਲ ਨੂੰ ਦੱਸਤਾ ਵੀ ਮੈਡਮ ਬੱਚਿਆਂ ਕੋਲ ਮੋਬਾਈਲ ਖੋਹਿਆ ਗਿਆ ਵਾ। ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਫੋਨ ਕੀਤਾ ਵਾ। ਅਸੀਂ ਉਹਦੀ ਕੰਪਲੇਨ ਵੀ ਅੰਮ੍ਰਿਤਸਰ ਦਿੱਤੀ ਆ ਮੇਰੇ ਨਾਲ ਦੇ ਮੁੰਡੇ ਨੇ ਵੀ ਇੱਦਾਂ ਇੱਦਾਂ, ਉਹ ਆਂਦੇ ਵੀ ਜਿੱਦਣ ਸਿਮ ਪਾਈ ਉਦਣ ਤੁਹਾਡਾ ਮੋਬਾਈਲ ਮਿਲ ਜੂਗਾ, ਕਿਉਂਕਿ ਅਸੀਂ ਅੰਮ੍ਰਿਤਸਰ ਕੰਪਲੇਨ ਕਰਤੀ ਹੈਗੀ। ਹੁਣ ਵੇਖੋ ਕਦੋਂ ਉਹਦਾ, ਜਿੱਦਣ ਸਿਮ ਪਾਉਣਗੇ ਉਦੋਂ ਚੱਲ ਜਾਣੀ, ਉਦੋਂ ਪਤਾ ਲੱਗ ਜੂਗਾ ਮੋਬਾਈਲ ਕਿੱਥੇ ਆ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਜੋਬਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਖਵਾਸਪੁਰ ਆ। ਇਹ ਮੇਰੀਆਂ ਨਾ ਦੋ ਭਣੇਵੀਆਂ ਵਾ, ਇੱਕ ਦਾ ਨਾਮ ਮਨਜੋਤ ਕੌਰ ਆ ਜੋ ਇੱਥੇ ਸਕੂਲੇ ਪੜ੍ਹਦੀ ਹੋਈ ਆ ਅਤੇ ਦੂਜੀ ਨਵਜੋਤ ਕੌਰ ਹੈ। ਕੱਲ੍ਹ ਦੋਨੇ ਸਕਾਲਰਸ਼ਿਪ ਦਾ ਨਾ ਫਾਰਮ ਭਰਨ ਆਈਆਂ ਸੀ ਲਾਸਟ ਡੇਟ ਕਰਕੇ। ਅਤੇ ਕੱਲ੍ਹ ਕੋਈ ਇਹ ਤਕਰੀਬਨ ਸਵਾ ਕੁ ਬਾਰਾਂ ਵਜੇ ਦੀ ਗੱਲ ਆ, ਇੱਥੇ ਦੋ ਜਾਣੇ ਆਏ ਆ ਮੋਟਰਸਾਈਕਲ 'ਤੇ, ਮੂੰਹ ਉਹਨਾਂ ਨੇ ਬੱਧੇ ਹੋਏ ਸੀਗੇ ਅਤੇ ਮੇਰੀ ਵੱਡੀ ਜਿਹੜੀ ਭਣੇਵੀਂ ਹੈਗੀ ਆ ਮਨ ਨਵਜੋਤ ਕੌਰ, ਉਹਦੀ ਧੌਣ 'ਤੇ ਦਾਤਰ ਰੱਖ ਕੇ ਤਿੰਨ ਚਾਰ ਮਿੰਟ ਖਿੱਚਾ ਧੂਹੀ ਕਰਕੇ ਅਤੇ ਫਿਰ ਫੋਨ ਖੋਹ ਕੇ ਗਿਆ ਖੜਿਆ ਹੋਇਆ ਵਾ ਇਹਨਾਂ ਤੋਂ।
ਇਹ ਸਾਰੀ ਵਾਰਦਾਤ ਸਕੂਲ ਦੇ ਅੰਦਰ ਹੀ ਹੋਈ?
ਅਤੇ ਹਾਂਜੀ, ਸਕੂਲ ਦੇ ਅੰਦਰ ਹੋਈ ਆ ਜੀ। ਇੱਥੇ ਚਾਰ ਸਿਕਿਉਰਿਟੀ ਗਾਰਡ ਆ, ਗੇਟ ਦੋਵੇਂ ਖੁੱਲ੍ਹੇ ਰਹਿੰਦੇ ਆ ਇਹਨਾਂ ਦੇ, ਕੋਈ ਗੇਟ 'ਤੇ ਮੌਜੂਦਾ ਨਹੀਂ ਹੈਗਾ। ਇਹਨਾਂ ਤਿੰਨ ਚਾਰ ਮਿੰਟ ਰੌਲਾ ਪਾਇਆ ਕੁੜੀਆਂ ਨੇ, ਕੋਈ ਮਤਲਬ ਸਿਕਿਉਰਿਟੀ ਗਾਰਡ ਨਹੀਂ ਬਾਹਰ ਆਇਆ, ਕੋਈ ਇਹਨਾਂ ਦਾ ਸਟਾਫ ਨਹੀਂ, ਕੋਈ ਪ੍ਰਿੰਸੀਪਲ ਮੈਮ ਕੁਛ ਨਹੀਂ ਆਏ ਵੀ ਬਾਹਰ। ਅਤੇ ਜਦ
ਦੇਖਿਆ ਜਾਵੇ ਸਕੂਲ ਦੇ ਵਿੱਚ ਘਟਨਾ ਹੋਈ ਹੈ, ਪਰ ਸਕੂਲ ਵੱਲੋਂ ਕੋਈ ਐਕਸ਼ਨ ਲਿਆ ਗਿਆ?
ਨਾ ਜੀ ਨਾ, ਕੋਈ ਨਹੀਂ ਜੀ, ਕੋਈ ਅਜੇ ਤੱਕ ਪੁਲਿਸ ਕੰਪਲੇਂਟ ਨਹੀਂ ਸਕੂਲ ਵੱਲੋਂ ਦਿੱਤੀ ਗਈ, ਜਦ ਕਿ ਅਸੀਂ ਖੁਦ ਵੱਲੋਂ ਆਪਣੀ ਕੰਪਲੇਂਟ ਲਿਖਾਈ ਹੋਈ ਆ ਪੁਲਿਸ ਸਟੇਸ਼ਨ।
ਕੀ ਅਣਗਹਿਲੀ ਮੰਨਦੇ ਸਕੂਲ ਵੱਲੋਂ?
ਹਾਂਜੀ, ਬਿਲਕੁਲ ਅਣਗਹਿਲੀ ਜੀ। ਵੇਖੋ ਜੀ, ਅੱਜ ਤਾਂ ਚਲੋ ਫੋਨ ਖੋਹਿਆ ਗਿਆ ਵਾ, ਦਾਤਰ ਉਹਦੀ ਧੌਣ 'ਤੇ ਰੱਖਿਆ ਵਾ, ਕਿਸੇ ਬੱਚੀ ਨੂੰ ਇੱਥੇ ਵੱਢ ਵੱਢ ਦਿੱਤਾ ਜਾਵੇ ਜਾਂ ਮਾਰ ਦਿੱਤਾ ਜਾਵੇ ਜਾਂ ਚੁੱਕ ਕੇ ਲੈ ਜਾਇਆ ਜਾਵੇ ਤਾਂ ਫਿਰ ਦੱਸੋ ਕੌਣ ਜ਼ਿੰਮੇਵਾਰ ਹੋਏਗਾ?
ਇਹਦੀ ਜ਼ਿੰਮੇਵਾਰੀ ਸਕੂਲ ਦੀ ਸਮਝਦੇ ਹੋ ਜੇ ਕੋਈ ਨੁਕਸਾਨ ਹੁੰਦਾ?
ਹਾਂਜੀ, ਇਹ ਜ਼ਿੰਮੇਵਾਰੀ ਜਿਹੜੀ ਜਵਾਬਦੇਹੀ ਹੈ ਸਕੂਲ ਦੀ ਹੋਊਗੀ, ਪ੍ਰਿੰਸੀਪਲ ਮੈਮ ਦੀ ਹੋਊਗੀ ਜਾਂ ਸਟਾਫ ਦੀ ਹੋਊਗੀ ਸਾਰੇ ਦੀ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਦਿੱਤੀ ਆ ਜੀ। ਅਸੀਂ ਅਸੀਂ ਜੀ ਵੇਖੋ ਇਨਫ ਇਨਸਾਫ ਚਾਹੁੰਦੇ ਹਾਂ ਵੀ ਕਿਸੇ ਹੋਰ ਵੀ ਬੱਚੀ ਦੇ ਮਤਲਬ ਇੱਦਾਂ ਦਾ ਵਾਰਦਾਤ ਨਾ ਹੋਈ ਜਾਵੇ ਸਕੂਲੇ।
ਕੀ ਮੰਗ ਕਰਦੇ ਜੀ?
ਅਤੇ ਇਹ ਜਿਹੜਾ ਰਸਤਾ ਇਹਨਾਂ ਨੇ ਲੋਕਲ ਬਣਾਇਆ ਵਾ ਪਿੰਡ ਵਾਲਿਆਂ ਨੇ ਵੀ, ਜਿਹੜਾ ਮਰਜ਼ੀ ਇੱਧਰ ਦੀ ਮੋੜ, ਅਗਰ ਗੇਟ ਕੱਲ੍ਹ ਬੰਦ ਹੁੰਦੇ ਅਤੇ ਉਹ ਮੋਟਰਸਾਈਕਲ ਅੰਦਰ ਨਹੀਂ ਸੀ ਆਉਣਾ, ਨਾ ਇਹਨਾਂ ਦੇ ਨਾਲ ਇਹ ਵਾਰਦਾਤ ਹੋਣੀ ਸੀਗੀ। ਇਹਨਾਂ ਨੇ ਗੇਟ ਦੋਵੇਂ ਖੁੱਲ੍ਹੇ ਛੱਡੇ, ਜਿਹੜਾ ਮਰਜ਼ੀ ਇੱਧਰ ਦੀ ਭਾਵੇਂ ਚੋਰ ਉਚੱਕਾ ਲੁਟੇਰਾ ਲੰਘ ਜਾਵੇ, ਜੋ ਮਰਜ਼ੀ ਵਾਰਦਾਤ ਕਰ ਜੇ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਕੱਲ੍ਹ ਸਰਕੀ ਹੈਗੀ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰਾਜਵੀਰ ਕੌਰ।
ਕਿਹੜਾ ਪਿੰਡ ਹੈ ਜੀ?
ਮੈਂ ਫਤਿਹਾਬਾਦ ਦੀ ਰਹਿਣ ਵਾਲੀ।
ਕੀ ਮਾਮਲਾ ਸਕੂਲ ਦੇ ਵਿੱਚ ਜਿਹੜਾ ਕੱਲ੍ਹ ਦਾ ਦੱਸਿਆ ਜਾ ਰਿਹਾ ਕਿ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਲੜਕੀ ਕੋਲੋਂ ਮੋਬਾਈਲ ਖੋਹਿਆ ਗਿਆ, ਕੀ ਹੈ ਸਾਰੀ?
ਮੇਰੇ ਬੱਚਿਆਂ ਨੇ ਕੱਲ੍ਹ ਲਾਸਟ ਡੇਟ ਸੀ ਸਕਾਲਰਸ਼ਿਪ ਅਪਲਾਈ ਕਰਨ ਦੀ ਅਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ, ਉਹਨਾਂ ਨੇ ਮੋਬਾਈਲ ਲੈ ਕੇ ਆਏ ਸੀ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ। ਅਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ 'ਤੇ ਦੋ ਜਣੇ, ਉਹਨਾਂ ਨੇ ਇਹਨਾਂ ਨਾਲ ਮਤਲਬ ਕਿ ਹੱਥੋਂ ਪਾਈ ਕਰਕੇ ਅਤੇ ਇਹਦੇ ਗਲ 'ਤੇ ਦਾਤਰ ਰੱਖ ਕੇ ਨਾ ਮੇਰੇ ਕੋਲ ਮੋਬਾਈਲ ਲੈ ਲਿਆ। ਮੋਬਾਈਲ ਖੋਹ ਕੇ ਉਹ ਚਲੇ ਗਏ। ਕੋਈ ਨਹੀਂ ਮਤਲਬ ਸਿਕਿਉਰਿਟੀ ਗਾਰਡ ਨਹੀਂ। ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ, ਤਿੰਨ ਚਾਰ ਵਾਰੀ ਇਹਨੇ ਆਵਾਜ਼ ਮਾਰੀ ਆ, ਕਹਿੰਦੀ ਮੰਮਾ, ਅਤੇ ਦੋ ਤਿੰਨ ਮਤਲਬ ਜਿਹੜੀ ਮਿੰਟ ਵਾ ਇੱਥੇ ਉਹ ਆਵਾਜ਼ਾਂ ਮਾਰਦੀ ਰਹੀ ਆ ਅਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਿਕਿਉਰਿਟੀ ਗਾਰਡ, ਚਾਰ ਜਣੇ ਸਿਕਿਉਰਿਟੀ ਗਾਰਡ ਆ ਇੱਥੇ, ਕੋਈ ਵੱਲੋਂ ਕੋਈ ਬਾਹਰ ਨਹੀਂ ਆਇਆ। ਕੋਈ ਪਤਾ ਨਹੀਂ ਜੇ ਮੰਨ ਲਓ ਇੱਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤਾਂ ਫਿਰ ਕੌਣ ਜ਼ਿੰਮੇਵਾਰ ਸੀ?
ਦੇਖਿਆ ਜਾਵੇ ਭੈਣ ਜੀ, ਇੱਥੇ ਜਿਹੜੇ ਸਿਕਿਉਰਿਟੀ ਗਾਰਡ ਆ ਗੇਟ ਦੇ ਕੋਲ ਹੀ ਹੁੰਦੇ ਆ ਤੇ ਗੇਟ ਦੇ ਕੋਲ ਹੀ ਦੱਸਿਆ ਜਾ ਰਿਹਾ ਵਾਰਦਾਤ ਹੋਈ ਆ, ਕਿਸੇ ਨੇ ਨਹੀਂ ਛਡਾਇਆ?
ਹਾਂਜੀ। ਨਹੀਂ, ਗੇਟ ਦੇ ਕੋਲ ਉਸ ਟਾਈਮ 'ਤੇ ਕੋਈ ਨਹੀਂ ਹੈਗਾ ਸੀ, ਕਿਉਂਕਿ ਬੱਚੇ ਦੱਸ ਰਹੇ ਮੇਰੇ ਵੀ ਕੋਈ ਗੇਟ 'ਤੇ ਨਹੀਂ, ਗੇਟ ਖੁੱਲ੍ਹੇ ਸੀ ਦੋਨੋਂ।
ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜੀ?
ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ। ਸਕੂਲ ਨਾਲ ਅਸੀਂ ਪ੍ਰਿੰਸੀਪਲ ਆਏ, ਅੱਜ ਗੱਲ ਕਰਕੇ ਜਾਵਾਂਗੇ।
ਹੂੰ।
ਅਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਿਕਿਉਰਿਟੀ ਗਾਰਡ ਨੂੰ ਜ਼ਰੂਰ ਆਣ ਕੇ ਕਿਹਾ ਵਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਅਤੇ ਇਹ ਕਹਿ ਰਹੇ ਆ ਵੀ ਅਸ ਅਸੀਂ ਇਸ ਟਾਈਮ 'ਤੇ ਹੈਗੇ, ਅਸੀਂ ਬਾ ਇਹਨਾਂ ਨੇ ਮਤਲਬ ਜਦੋਂ ਇਹ ਗੱਲ ਹੋ ਗਈ ਆ, ਮੇਰੇ ਬੱਚੇ ਫਿਰ ਸਿਕਿਉਰਿਟੀ ਗਾਰਡ ਕੋਲ ਗਏ ਆ ਅਤੇ ਫਿਰ ਇਹਨਾਂ ਫੋਨ ਲਵਾਇਆ ਵਾ। ਫਿਰ ਫੋਨ ਲਵਾਉਣ ਤੋਂ ਬਾਅਦ ਸਿਕਿਉਰਿਟੀ ਗਾਰਡ ਜਿਹੜੇ ਆ ਉਹ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ 'ਤੇ ਗਏ ਆ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਤਕਰੀਬਨ ਬਾਰਾਂ ਸਵਾ ਬਾਰਾਂ ਦੀ ਹੋਏਗੀ।
ਸਕੂਲ ਲੱਗਾ ਸੀ ਉਸ ਟਾਈਮ?
ਹਾਂਜੀ, ਸਕੂਲ 'ਚ ਸ਼ਾਇਦ ਰਿਸੈਸ ਚੱਲਦੀ ਪਈ ਕਿ ਬੰਦ ਹੋਈ ਸੀ।
ਇਸ ਸੰਬੰਧੀ ਇਸ ਸੰਬੰਧੀ ਕੋਈ ਚੌਂਕੀ ਦਰਖਾਸਤ ਦਿੱਤੀ ਹੈ?
ਬੰਦ ਹੋਈ। ਹਾਂਜੀ, ਅਸੀਂ ਇੱਥੇ ਫਤਿਹਾਬਾਦ ਚੌਂਕੀ 'ਚ ਦਿੱਤੀ ਹੋਈ ਦਰਖਾਸਤ।
ਕੀ ਮੰਗ ਕਰਦੇ ਜੀ?
ਅਸੀਂ ਇਹ ਚਾਹੁੰਦੇ ਹਾਂ ਵੀ ਜਿਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ, ਵੀ ਇਹ ਦੋ ਦੋਨੋਂ ਗੇਟ ਖੁੱਲ੍ਹੇ ਰਹਿੰਦੇ ਆ, ਅਤੇ ਵੀ ਇਹਦੇ 'ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤਾਂ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ, ਤਾਂ ਜੇ ਜਿਹੜੀਆਂ ਇਹ ਕੁੜੀਆਂ ਵਾ ਇਹ ਸੁਰੱਖਿਅਤ ਰਹਿ ਸਕਣ। ਜੇ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇੱਦਾਂ ਹੋਇਆ ਵਾ, ਕੱਲ੍ਹ ਨੂੰ ਕਿਸੇ ਦੇ ਬੱਚੇ ਨਾਲ ਵੀ ਇੱਦਾਂ ਹੋ ਸਕਦਾ ਵਾ। ਕੋਈ ਵੀ ਮਤਲਬ ਲੜਕੀ ਨੂੰ ਕੋਈ ਅੱਜ ਤਾਂ ਮੋਬਾਇਲ ਆ, ਮੋਬਾਇਲ ਦੀ ਚਲੋ ਕੋਈ ਗੱਲ ਨਹੀਂ, ਅਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੁੱਕ ਜਾਵੇ ਜਾਂ ਮੰਨ ਲਓ ਕਿਸੇ ਨੂੰ ਬੱਚੀ ਨੂੰ ਚੁੱਕ ਕੇ ਲੈ ਜਾਵੇ ਕੋਈ, ਤਾਂ ਕੌਣ ਜ਼ਿੰਮੇਵਾਰ ਆ ਫਿਰ?